ਮਜੀਠਾ ਪਿੰਡ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਕਈ ਲੋਕਾਂ ਦੀ ਮੌਤ ਹੋਈ ਸੀ ਅਤੇ ਕਈ ਲੋਕ ਅਜੇ ਵੀ ਹਸਪਤਾਲ ਦੇ ਵਿੱਚ ਆਪਣੀ ਜ਼ਿੰਦਗੀ ਦੇ ਲਈ ਲੜ ਰਹੇ ਨੇ। ਤਕਰੀਬਨ ਤੇਈ ਲੋਕ ਨੇ ਜੋ ਕਿ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਦੇ ਘਾਟ ਉਤਰ ਗਏ ਨੇ ਅਤੇ ਤਕਰੀਬਨ ਦਸ ਲੋਕ ਅਜੇ ਵੀ ਆਪਣੀ ਜ਼ਿੰਦਗੀ ਦੇ ਲਈ ਲੜ ਰਹੇ ਨੇ। ਮਜੀਠਾ ਪਿੰਡ ਦੇ ਅ, ਜੋ ਕਈ ਸੱਤ ਪਿੰਡ ਨੇ ਤਕਰੀਬਨ, ਜਿਸ ਦੇ ਵਿੱਚ ਕਿ ਮਰਾੜੀ ਕਲਾ, ਪਤਾਲਪੁਰੀ, ਅ, ਜੋ ਧਰੀਏਵਾਲ, ਭੰਗਾਲੀ ਕਲਾ, ਤਲਵੰਡੀ, ਘੁੰਮਲ, ਕਰਨਾਲਾ ਅਤੇ ਭਗਵਾ, ਇਹ ਉਹ ਪਿੰਡ ਨੇ ਅ, ਜਿਹੜੇ ਪਿੰਡਾਂ ਦੇ ਵਿੱਚ ਅ, ਜੋ ਇਹ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਇਹ ਜੋ ਦਿੱਕਤ ਆਈ ਸੀ, ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ। ਔਰ ਜੋ ਇਹਨਾਂ ਪਿੰਡਾਂ ਦੇ ਵਿੱਚ ਇਹ ਸ਼ਰਾਬ ਕਿਵੇਂ ਪਹੁੰਚੀ, ਕਿਵੇਂ ਬਣੀ, ਇਹ ਲਗਾਤਾਰ ਪੁਲਿਸ ਦੇ ਵੱਲੋਂ ਜੋ ਕਿ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਮੁਲਜ਼ਮਾਂ ਦੀ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿੰਨੇ ਵੀ ਮੁਲਜ਼ਮ ਇਸ ਦੇ ਵਿੱਚ ਸੰਬੰਧਿਤ ਨੇ, ਉਹਨਾਂ ਨੂੰ ਫੜਿਆ ਜਾਵੇ ਅਤੇ ਉਹਨਾਂ ਨੂੰ ਬਣਦੀ ਕਾਰਵਾਈ ਉਹਨਾਂ ਤੇ ਕਰਕੇ ਸਜ਼ਾ ਦਿੱਤੀ ਜਾਵੇ। ਔਰ ਇਸ ਦੇ ਵਿੱਚ ਵੱਡੀ ਅਪਡੇਟ ਹੁਣ ਸਾਂਝੀ ਕਰ ਦਿੰਦੇ ਆ। Punjab ਦੇ ਡੀਜੀਪੀ ਮਾਨਯੋਗ ਅ, ਗੌਰਵ ਯਾਦਵ, ਉਹਨਾਂ ਨੇ ਜਾਣਕਾਰੀ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਡੀਜੀਪੀ ਗੌਰਵ ਯਾਦਵ ਨੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਅ, ਨੇ ਜੋ ਕਿ ਮਾਡਲ ਟਾਊਨ ਦਿੱਲੀ ਤੋਂ ਅ, ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਵਾ। ਇਹ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਪਿਓ ਪੁੱਤ ਨੇ ਰਿਸ਼ਤੇ ਦੇ ਵਿੱਚ ਇਹ ਦੋਨੋਂ ਮੁਲਜ਼ਮ ਆ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਦੋਨੋਂ ਮੁਲਜ਼ਮਾਂ ਬਾਰੇ ਵੀ ਜਾਣਕਾਰੀ ਦੱਸ ਦਿੰਦੀ ਆ ਅ, ਕਿ ਰਵਿੰਦਰ ਜੈਨ ਪੁੱਤਰ ਨੰਦ ਕਿਸ਼ੋਰ ਜੈਨ ਅਤੇ ਰਿਸ਼ਭ ਜੈਨ ਪੁੱਤਰ ਰਵਿੰਦਰ ਜੈਨ, ਇਹ ਦੋਨੋਂ ਜੋ ਦੋਸ਼ੀ ਨੇ ਦਿੱਲੀ ਚੋਂ ਗ੍ਰਿਫਤਾਰ ਕੀਤੇ ਗਏ ਨੇ। ਦੋਵੇਂ ਪਿਓ ਪੁੱਤਰ ਹਨ। ਅ, ਜੋ ਇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ WhatsApp chat history ਦਾ ਇੱਕ ਵੱਡਾ ਰੋਲ ਸਾਹਮਣੇ ਆਂਦਾ ਵਾ ਦੇਖਣ ਨੂੰ। ਔਰ ਇਹ ਜੋ ਖੁਲਾਸਾ ਕੀਤਾ ਹੈ ਪੁਲਿਸ ਨੇ ਕਿ ਇਹਨਾਂ ਦੋਨਾਂ ਦੀ ਮੁੱਖ ਦੋਸ਼ੀ ਸਾਹਿਬ ਸਿੰਘ ਦੇ ਨਾਲ WhatsApp chat history ਸੀ, ਜਿਸ ਨੂੰ ਰਿਕਵਰ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਅ, ਕਿ ਇਹਨਾਂ ਦਾ ਆਪਸ ਦੇ ਵਿੱਚ ਲਿੰਕ ਸੀ। ਸਾਹਿਬ ਸਿੰਘ ਰਿਸ਼ਭ ਜੈਨ ਦੇ ਸੰਪਰਕ ਦੇ ਵਿੱਚ ਸੀ ਔਰ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ WhatsApp chat ਦੇ ਜ਼ਰੀਏ। ਔਰ ਇਹਨਾਂ ਤੋਂ ਸ਼ੱਕ ਹੈ ਕਿ ਮੈਥਨੋਲ ਕੈਮੀਕਲ ਹੈ ਜੋ ਜ਼ਹਿਰੀਲੀ ਸ਼ਰਾਬ ਬਣਾਉਣ ਦੇ ਲਈ ਮੈਥਨੋਲ ਕੈਮੀਕਲ ਜੋ ਖਰੀਦਿਆ ਗਿਆ ਸੀ, ਉਸ ਦੀ ਵਰਤੋਂ ਜੋ ਕੀਤੀ ਗਈ ਸੀ, ਉਹ ਇਹਨਾਂ ਕੋਲੋਂ ਖਰੀਦਿਆ ਹੋ ਸਕਦਾ ਹੈ। ਔਰ ਨਸ਼ੀਲੀ ਸ਼ਰਾਬ ਬਣਾਉਣ ਦੇ ਲਈ ਇਹ ਕੈਮੀਕਲ ਦੀ ਵਰਤੋਂ ਕੀਤੀ ਗਈ ਸੀ, ਜਿਸ ਕਰਕੇ ਤੇਈ ਲੋਕ ਮਰ ਗਏ ਨੇ ਤੇ ਦਸ ਲੋਕ ਅਜੇ ਵੀ ਆਪਣੀ ਜ਼ਿੰਦਗੀ ਦੇ ਲਈ ਹਸਪਤਾਲ ਦੇ ਵਿੱਚ ਲੜਦੇ ਹੋਏ ਦਿਖਾਈ ਦੇ ਰਹੇ ਨੇ। ਭਾਰਤੀ ਅ, ਕ- ਜੋ ਬੀਐਨਐਸ ਦੇ ਅਕੋਰਡਿੰਗ ਅਤੇ ਆਬਕਾਰੀ ਐਕਟ ਦੇ ਤਹਿਤ ਇਹਨਾਂ ਤੇ ਐਫ ਆਈ ਆਰ ਤਾਂ ਦਰਜ ਕਰ ਲਿੱਤੀ ਗਈ ਹੈ। ਔਰ ਇੰਨਾ ਹੀ ਨਹੀਂ, ਜੋ ਪੂਰਾ ਨੈਟਵਰਕ ਹੈ, ਇਹ ਪੂਰਾ ਅ, ਜੋ ਕਹਿ ਸਕਦੇ ਹਾਂ ਕਿ ਇਹ ਅ, ਜਿਸ ਜਿਸ ਦੇ ਨਾਲ ਇੰਨੇ ਲੋਕ ਮਰੇ ਨੇ, ਇਹ ਪੂਰਾ ਅ, ਜੋ ਇਹਨਾਂ ਦਾ ਨੈਟਵਰਕ ਨੂੰ ਖਤਮ ਕਰਨ ਦੇ ਲਈ ਲਗਾਤਾਰ ਪੁਲਿਸ ਹੁਣ ਅ, ਜੋ ਕਾਰਵਾਈਆਂ ਕਰ ਰਹੀ ਹੈ। ਔਰ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ। ਅ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਮਜੀਠੀਆ ਦੇ ਵਿੱਚ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਸੀ ਔਰ ਅ, ਜੋ ਦੁੱਖ ਸਾਂਝਾ ਕਰਨ ਦੇ ਲਈ ਉਹ ਉੱਥੇ ਪਹੁੰਚੇ ਵੀ ਸੀ, ਪਰਿਵਾਰ ਦੇ ਸਦੱਸਿਆਂ ਨਾਲ ਮਿਲੇ ਵੀ ਸੀ ਔਰ ਮ੍ਰਿਤਕਾਂ ਦੇ ਪਰਿਵਾਰ ਦੇ ਲਈ ਉਹਨਾਂ ਨੇ ਸਹਾਇਤਾ ਰਾਸ਼ੀ ਦਾ ਵੀ ਐਲਾਨ ਕੀਤਾ ਸੀ। ਮੁਆਵਜ਼ਾ ਦੇਣ ਦੇ ਲਈ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਐਲਾਨ ਕੀਤਾ ਸੀ। ਔਰ ਅਕਸਰ ਜੋ ਸੀਐਮ ਮਾਨ ਦੇ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ Punjab ਦੇ ਵਿੱਚ ਜੋ ਨਸ਼ਿਆਂ ਦਾ ਕੋਹੜ ਹੈ, ਉਸ ਨੂੰ ਦੂਰ ਕਰਨ ਦੇ ਲਈ ਆਮ ਲੋਕ ਜੋ ਨਾਗਰਿਕ ਨੇ Punjab ਦੇ, Punjab ਨੂੰ ਰੰਗਲਾ Punjab ਬਣਾਉਣ ਦੇ ਲਈ ਸਾਹਮਣੇ ਆਣੇ। ਇਹ ਅਪੀਲ ਬਾਰ-ਬਾਰ ਕੀਤੀ ਜਾਂਦੀ ਹੈ ਔਰ ਲੋਕ ਜੋ ਨਸ਼ੇ ਦੇ ਖਿਲਾਫ ਸਾਹਮਣੇ ਆਉਂਦੇ ਵੀ ਦਿਖਾਈ ਦੇ ਰਹੇ ਨੇ। ਔਰ ਇਸੇ ਦੌਰਾਨ ਜੋ ਅਜਿਹਾ ਵੱਡਾ ਅ, ਕਾਂਡ ਹੋ ਜਾਂਦਾ ਹੈ, ਜ਼ਹਿਰੀਲੀ ਸ਼ਰਾਬ ਦੇ ਕਰਕੇ ਇੰਨੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਔਰ ਪੁਲਿਸ ਹੁਣ ਇਸ ਵਕਤ ਐਕਸ਼ਨ ਮੋਡ ਦੇ ਵਿੱਚ ਹੈ। ਜਿੰਨੇ ਵੀ ਲੋਕ ਇਸ ਦੇ ਨਾਲ ਸੰਬੰਧਿਤ ਨੇ, ਜਿੰਨੇ ਵੀ ਇਸ ਅ, ਜ਼ਹਿਰੀਲੀ ਸ਼ਰਾਬ ਕਾਂਡ ਮਾਮਲੇ ਦੇ ਵਿੱਚ ਆਰੋਪੀ ਨੇ, ਇਕੱਲੇ ਇਕੱਲੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਤੇਈ ਲੋਕਾਂ ਦੀ ਮੌਤ ਜੋ ਹੋਈ ਹੈ, ਉਸ ਦੇ ਲਈ ਬਣਦੀ ਕਾਰਵਾਈ ਇਹਨਾਂ ਉੱਤੇ ਕੀਤੀ ਜਾਵੇਗੀ। ਦਸ ਲੋਕ ਅਜੇ ਵੀ ਆਪਣੀ ਜ਼ਿੰਦਗੀ ਦੇ ਲਈ ਹਸਪਤਾਲ ਦੇ ਵਿੱਚ ਜੰਗ ਲੜ ਰਹੇ ਨੇ, ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੇ ਵਿੱਚ ਲਟਕ ਰਹੇ ਨੇ, ਅ, ਲੋਕ ਪੀੜਿਤ ਨੇ। ਔਰ ਮਜੀਠਾ ਪੇ- ਮਜੀਠਾ ਦੇ ਕਈ ਪਿੰਡਾਂ ਦੇ ਵਿੱਚ ਇਹ ਜੋ ਅ, ਜ਼ਹਿਰੀਲੀ ਸ਼ਰਾਬ ਪੀਤੀ ਗਈ ਸੀ ਔਰ ਕਈ ਲੋਕ ਜੋ ਕਿ ਅ, ਜ਼ਹਿਰੀਲੀ ਸ਼ਰਾਬ ਪੀਣ ਕਰਕੇ ਆਪਣੀ ਜ਼ਿੰਦਗੀ ਗਵਾ ਬੈਠੇ ਨੇ।